ਜਿਹੜੀਆਂ ਬੱਕਰੀਆਂ ਤੁਹਾਨੂੰ ਪਹਿਲਾਂ ਵੀਡੀਓ ਦੇ ਵਿੱਚ ਦਿਖਾਈਆਂ ਨੇ ਆਪਾਂ, ਸਿਕੰਦਰ ਲਵੇ ਹੁੰਦੀਆਂ ਸੀ ਵੱਡੀ ਵੱਡੀ ਹਾਈਟ ਦੀਆਂ, ਤਾਂ ਅੱਜ ਉਹਨਾਂ ਦਾ ਤੁਹਾਨੂੰ ਅਸਲੀ ਮਾਲਕ ਦਿਖਾਉਣਾਗਾ। ਬਾਈ ਪੰਮਾ Newzealand ਤੋਂ ਇੱਥੇ ਪਹੁੰਚਿਆ ਹੋਇਆ ਹੁਣ ਪੰਜਾਬ ਦੇ ਵਿੱਚ, ਤੇ ਆਹ ਬਾਈ ਹੈਗਾ ਗਾ ਉਹ। ਸਤਿ ਸ੍ਰੀ ਅਕਾਲ ਬਾਈ ਪੰਮੇ।
ਸਤਿ ਸ਼੍ਰੀ ਅਕਾਲ ਭਾਜੀ।
ਬਾਈ ਕੀ ਹਾਲ ਚਾਲ ਆ?
ਬਹੁਤ ਵਧੀਆ ਭਾਜੀ ਤੁਸੀਂ?
ਕੰਮ ਕਾਰ ਵਧੀਆ ਚੱਲਦਾ ਬਾਈ?
ਹਾਂਜੀ, ਬਹੁਤ ਵਧੀਆ ਭਾਜੀ।
ਠੀਕ ਆ ਬਾਈ। ਬੱਕਰੀਆਂ ਦਾ ਸ਼ੌਂਕ ਕਿਵੇਂ ਪਿਆ? ਪਹਿਲਾਂ ਹੀ ਦੱਸ, ਬੱਕਰੀਆਂ ਤਾਂ ਆਪਾਂ ਦਿਖਾਉਂਦੇ ਆ ਫਿਰ।
ਮੈਂ ਭਾਜੀ YouTube ਤੇ ਦੇਖਦਾ ਹੁੰਦਾ ਸੀ ਸਾਰਿਆਂ ਨੂੰ, ਉਦੋਂ ਹੀ ਮੈਂ ਦੇਖਦਾ ਦੇਖਦਾ ਉਹ ਮੈਂ ਉਹ ਸਿਕੰਦਰ ਦੀ ਵੀਡੀਓ ਦੇਖੀ, ਉਹਦਾ ਬੱਕਰਾ ਵੀ ਮਰ ਗਿਆ ਜੀ।
ਹਾਂ ਹਾਂ, ਮਰ ਗਿਆ ਸੀ।
ਮੈਂ ਕਿਹਾ ਗਰੀਬ ਬੰਦਾ, ਮੈਂ ਕਿਹਾ ਚੱਲ ਕੋਈ ਨਹੀਂ, ਮੇਰੇ ਇਹਦੀ ਹੈਲਪ ਕਰਦਾ।
ਹਾਂ
ਮੈਂ ਜੋ ਵੀ ਆ ਦੋ ਲੱਖ ਦੀ ਲੈ ਲਈ ਆ, ਦੋ ਲੱਖ ਦਸ ਦੀ ਆ, ਇੱਕ ਸੱਤਰ ਦੀ, ਮੈਂ ਮਹਿੰਗਾ ਹੀ ਮਤਲਬ ਸਮਾਨ ਖਰੀਦਿਆ।
ਹਾਂ, ਵੀ ਪੈਸਾ ਨਹੀਂ ਦੇਖਿਆ, ਵੀ ਚੰਗੀ ਚੀਜ਼ ਦੇਖ ਲਈ।
ਪੈਸਾ ਮੈਂ ਦੇਖਿਆ, ਅੱਜ ਵੀ ਨਹੀਂ ਦੇਖਦਾ ਮੈਂ, ਮੈਨੂੰ ਚੀਜ਼ ਵਧੀਆ ਲੱਗੇ ਮੈਂ ਅੱਜ ਵੀ ਲੈ ਲੈਂਦਾ।
ਠੀਕ ਆ, ਅੱਜ ਵੀ ਲੈ ਲੈਣੇ ਹੋ?
ਹਾਲੇ ਹੁਣੀ ਗੱਲ ਕਰਕੇ ਸੁਰਾਜ ਨੂੰ ਪਤਾ, ਉਹਨੇ ਸੋਲਾਂ ਹਜ਼ਾਰ ਕਿਹਾ ਸੀ ਆਪਣੇ ਉਹ ਕਿੱਥੇ ਦਾ ਸੀਗਾ ਆਪਣੇ ਉਹ ਸੋਲਾਂ, ਮੈਂ ਵੀਹ ਹਜ਼ਾਰ ਦੇਣ ਨੂੰ ਤਿਆਰ ਸੀਗਾ।
ਹਾਂ
ਮੈਂ ਕਿਹਾ ਹੁਣੀ ਦੇ ਦੇ।
ਠੀਕ ਆ। ਹੂੰ,
ਉਹ ਕਹਿੰਦਾ ਉਦੋਂ ਹੀ ਲੈ ਜਾ। ਮੈਂ ਕਿਹਾ ਨਹੀਂ ਜੀ, ਪਹਿਲਾਂ ਪੈਸੇ ਦਊਂਗਾ, ਕਿਉਂਕਿ ਮੈਂ ਕਿਹਾ ਨਾਲ ਲੈ ਕੇ ਤੁਰਿਆ ਫਿਰਦਾ।
ਹਾਂ ਹਾਂ ਹਾਂ,
ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਤਾਂ ਲੈ ਜਾਊਂਗਾ। ਮੈਂ ਉਹ ਸੁਰਾਜ ਨੂੰ ਦੇਣੀ ਸੀ।
ਠੀਕ ਆ। ਤੇ ਹੁਣ ਬੱਕਰੀਆਂ ਆਪਣੀਆਂ ਜਾਂਟੇ ਲਵੇ ਨੇ?
ਹੁਣ ਜਾਂਡੇ ਭਾਗ ਕੋਲ ਸਾਰੀਆਂ।
ਅੱਛਾ, ਇਹਦੇ ਲਵੇ ਕਿਵੇਂ ਆ ਗਈਆਂ ਬਈ ਬੱਕਰੀਆਂ ਫਿਰ ਉਧਰੋਂ?
ਮੇਰੀ ਇਹਨਾਂ ਵੀਡੀਓ ਤੇ ਫੋਨ ਤੇ ਗੱਲ ਹੁੰਦੀ, ਇਹ ਭੇਡਾਂ ਰੱਖਦਾ ਹੁੰਦਾ ਇਹ।
ਇਹ ਭੇਡਾਂ ਰੱਖਦਾ, ਭੇਡਾਂ ਦਾ ਵੀ ਸ਼ੌਂਕ ਹੈਗਾ ਹੁਣ?
ਹਾਂ ਨਹੀਂ, ਭੇਡਾਂ ਦਾ ਮੈਨੂੰ ਹਲੇ ਸ਼ੌਂਕ ਨਹੀਂ ਹੈ, ਮੈਂ ਝੂਠ ਨਹੀਂ ਬੋਲਦਾ ਹੁੰਦਾ, ਮੈਂ ਤਾਂ ਬੱਕਰੀਆਂ ਦਾ ਸ਼ੌਕੀਨ ਆ।
ਅੱਛਾ ਹਾਂ, ਲੈ ਬੱਕਰੀਆਂ ਲਿਆਈ ਜਾਂਟੇ ਬਈ, ਬੱਕਰੀਆਂ ਵੀ ਦਿਖਾਈਏ ਬਾਈ ਦੀਆਂ। ਤੇ ਪਹਿਲਾਂ ਬਾਈ ਸਿਕੰਦਰ ਲਵੇ ਹੁੰਦੀਆਂ ਸੀ, ਚਲੋ ਹੁਣ ਜਾਂਟੇ ਲਵੇ, ਗੱਲਬਾਤ ਤਾਂ ਇੱਕ ਹੀ ਹੈ, ਕਿਹਦੇ ਲਵੇ ਮਰਜ਼ੀ ਆ ਜਾਣਾ। ਤੇ ਬੱਕਰੀਆਂ ਦਿਖਾਉਂਦੇ ਆ। ਆਹਾ ਬਾਈ ਬੱਕਰੀ ਪੰਮੇ, ਕਿੰਨੀ ਹਾਈਟ ਹੈ ਇਹਦੀ ਤੇ ਖਰੀਦੀ ਕਿੱਥੋਂ ਸੀ ਆਪਾਂ ਇਹ?
ਇੱਕ ਇਹ
ਆਏ ਨੂੰ ਕਰੀ ਜਾਂਟੇ, ਜਾਂਟੇ ਆਏ ਨੂੰ ਕਰੀ।
ਪਤਾ ਨਹੀਂ, ਬੁੱਧੂ ਕੋਲ ਆਈ ਹੈ।
ਬੁੱਧੂ ਵਾਲਾ
ਹਾਂ ਹਾਂ ਹਾਂ, ਬੁੱਧੂ ਕੋਲ, ਮੈਨੂੰ ਇੰਨਾ ਨਹੀਂ ਪਤਾ ਹੈਗਾ।
ਅੱਛਾ
ਮੈਂ ਇੱਕ ਸੱਤਰ ਮੈਂ ਕਿਹਾ ਇੱਕ ਸੱਤਰ ਦੀ ਲਈ ਆ, ਪਰ ਸਿਕੰਦਰ ਝੂਠ ਬੋਲਿਆ, ਸਿੱਧੀ ਗੱਲ ਹੈ।
ਹਾਂ, ਅੱਛਾ
ਕਹਿੰਦਾ ਢਾਈ ਲੱਖ ਦੀ ਪੈ ਗਈ ਆ। ਮੇਰੇ ਕੋਲ ਝੂਠ ਤੂਫਾਨ ਨਹੀਂ ਹੈਗਾ, ਮੇਰੇ ਕੋਲ ਸਿੱਧੀ ਆ ਦੋ ਲੱਖ ਦਸ ਦੀ ਆ।
ਹਾਂ,
ਇਹ ਆਪਣੇ ਉਹ ਬਾਬੇ ਕੋਲ ਵੀ ਲਈ ਜਾਣਾ, ਬਾਬਾ ਉਹ ਬੜਾ ਇੱਕ ਲੱਖ, ਹਾਂ ਹਾਂ ਦੋ ਉਹ ਤੋਂ ਲਈ, ਇੱਕ ਲੱਖ ਨੱਬੇ ਮੇਰੇ ਘਰੋਂ ਲੈ ਕੇ ਗਿਆ,
ਮਾੜੂ ਬਾਬਾ।
ਠੀਕ ਹੈ।
ਪਤਾ ਨਹੀਂ ਉੱਥੇ ਕਿੰਨੇ, ਮੈਨੂੰ ਨਹੀਂ ਪਤਾ।
ਹੂੰ
ਫੇਰ ਇੱਕ ਕੰਨ ਗੱਡੀ ਸੀ, ਇੱਕ ਹੋਰ ਸੀਗੀ ਬੱਕਰੀ, ਉਹਦਾ ਵੀ ਮੈਂ ਬਾਬੇ ਨੂੰ ਡੇਢ ਖੜਾ ਪੌਣੇ ਦੋ ਲੱਖ ਦਿੱਤਾ, ਪਤਾ ਨਹੀਂ।
ਹੂੰ ਹੂੰ ਹੂੰ,
ਮੈਂ ਪੈਸੇ ਦਿੰਦਾ ਗਿਆ, ਇਹ ਆਪਣੇ ਹਿਸਾਬ ਨਾਲ ਖਰਚ ਹੀ ਗਿਆ।
ਇਹ ਖਰਚ ਗਿਆ।
ਉਹ ਦੇਖ ਲਾ ਹੋਵੇ, ਪਤਾ ਨਹੀਂ ਕੀ ਉਹਨੇ ਕੀਤਾ, ਘਰੋਂ ਚਲਾ ਗਿਆ, ਮੇਰੀਆਂ ਬੱਕਰੀਆਂ ਭੁੱਖੀਆਂ ਮਾਰ ਦਿੱਤੀਆਂ।
ਹਾਂ ਠੀਕ ਆ, ਹੁਣ ਤਾਂ ਹੀ ਫਿਰ ਜਾਂਟੇ ਲਵੇ ਆ ਗਈਆਂ।
ਹਾਂ, ਉਹ ਜਾਂਟਾ ਮੈਨੂੰ ਪਹਿਲਾਂ ਵੀ ਜਾਣਦਾ ਸੀ, ਮੈਂ ਉਹ ਘਰ ਰੱਖੀ ਆ।
ਹੂੰ ਠੀਕ ਆ। ਲੈ ਵੀ ਬੱਕਰੀਆਂ ਦਿਖਾਉਂਦੇ ਜਾਂਟੇ ਦੇ ਲਾ ਦਈਏ ਮੈਂ ਫਿਰ ਬਾਈ ਪੰਮੇ।
ਹਾਂ ਹਾਂ, ਕੋਈ ਨਹੀਂ, ਤੁਸੀਂ ਆਪਣਾ ਕੰਮ ਕਰੋ ਭਾਈ।
ਲੈ ਵੀ ਜਾਂਟੇ ਤੂੰ ਦਿਖਾ ਫਿਰ ਉਹਨੂੰ, ਬਾਈ ਨੂੰ ਥੋੜੇ ਜਿਹੇ ਘੱਟ ਹੋ ਨਾ। ਲੈ ਵੀ ਆਹ ਬੱਕਰੀਆਂ ਨੇ ਹੁਣ ਫਿਰ ਤੂੰ ਸਾਹਮਣਾ ਜਾਂਟੇ ਬੱਕਰੀਆਂ ਬਾਈ ਦੀਆਂ।
ਪਹਿਲੇ ਪਹਿਲੇ ਸੂਏ ਸੂਈ ਆ। ਹਾਂ ਹਾਂਜੀ ਹਾਂਜੀ ਵੀਰੇ, ਆ ਪਹਿਲੇ ਸੂਏ ਸੂਈ ਆ ਵੀਰੇ, ਤਿੰਨ ਬੱਚੇ ਦਿੱਤੇ ਨੇ, ਪਹਿਲੇ ਸੂਏ ਸੂਈ ਆ।
ਹੂੰ, ਪਹਿਲੇ ਸੂਏ ਸੂਈ ਆ। ਹਾਈਟ ਕਿੰਨੀ ਆ ਬਾਈ ਇਹਦੀ? ਆਏ ਨੂੰ ਕਰੀ, ਮੂਰ ਨੂੰ ਕਰ ਬੱਕਰੀ।
ਉਹ ਨਹੀਂ,
ਕਿੰਨੀ ਹਾਈਟ ਇਹਦੀ ਜਾਂਟੇ?
ਐਡਾ ਚਾਲੀ ਇੰਚ ਦੇ ਨੇੜੇ ਹੈਗੀ ਆ ਵੀਰੇ, ਚਾਲੀ ਇੰਚ ਦੇ ਨੇੜੇ ਹੈਗੀ ਆ।
ਚਾਲੀ ਇੰਚ ਹੈ।
ਹਾਂਜੀ, ਪਹਿਲੇ ਸੂਏ ਸੂਈ ਆ ਵੀਰੇ, ਪਹਿਲੇ ਸੂਏ।
ਇਹ ਪਹਿਲੇ ਸੂਏ ਸੂਈ ਆ, ਇਹ ਵੀ ਪੰਮੇ ਦੀ ਆ।
ਹਾਂਜੀ ਹਾਂਜੀ ਵੀਰੇ, ਤਿੰਨ ਬੱਚੇ ਦਿੱਤੇ ਨੇ ਵੀਰੇ।
ਠੀਕ ਆ। ਬੱਕਰੀਆਂ ਸਾ ਤਿੰਨ ਦੇ ਤੇ ਕੀ ਕੀ ਦਿੱਤੇ ਆ ਬਾਈ?
ਹਾਂ, ਤਿੰਨ ਬੱਚੇ ਦਿੱਤੇ ਆ, ਦੋ ਪੱਠੇ ਇੱਕ ਬੱਕਰਾ ਵੀਰੇ।
ਇੱਕ ਬੱਕਰਾ।
ਜੈਡ ਬਲੈਕ ਆ ਬੱਚੇ ਆ, ਬੱਕਰੇ ਦਾ ਰਿਜ਼ਲਟ ਆ ਵੀਰੇ, ਬੱਚੇ ਬਹੁਤ ਚੰਗੇ ਆ।
ਠੀਕ ਹੈ।
ਹਾਂ, ਬੱਚੇ ਬਹੁਤ ਚੰਗੇ ਆ।
ਬੱਚੇ ਤੇ ਲੈ ਕੇ ਤਾਂ ਨਹੀਂ ਆਏ ਨਾਲ?
ਨਾ ਬੱਚੇ ਨਹੀਂ, ਗਰਮੀ ਜੀ ਕਰਕੇ ਨਹੀਂ ਲਿਆਂਦੇ ਵੀਰੇ ਬੱਚੇ। ਮੈਂ ਕਿਹਾ ਮੈਂ ਤਾਪਸ ਜੀ ਆਊ ਬੱਚਿਆਂ ਨੂੰ।
ਠੀਕ ਆ। ਦੂਜੀ ਬੱਕਰੀ ਦਿਖਾਈ ਬਈ, ਵੱਡੀ ਆ ਕਾਲੀ ਖੜੀ ਆ ਜਿਹੜੀ, ਇਹ ਉਹੀ ਆ ਬਿਆਲੀ ਇੰਚ ਵਾਲੀ?
ਕਾਲੀ ਕਾਲੀ। ਹਾਂਜੀ ਹਾਂਜੀ ਵੀਰੇ।
ਇਹਦੀ ਬਿਆਲੀ inch height ਸੀ ਬਾਈ ਜਿਹਦੀ। ਇਹ ਬਿੰਜੋ ਕੇ ਵਾਲਿਆਂ ਤੋਂ ਲੈਤੀ ਸੀ ਨਾ?
ਹਾਂ ਨਹੀਂ, ਉਹ ਨਹੀਂ, ਉਹ ਨਹੀਂ ਹੈਗੀ ਵੀਰੇ, ਉਹਦਾ ਬੱਕਰੀ ਦੇ ਪੈਰ ਤੇ ਜ਼ਖਮ, ਉਹ ਤਾਂ ਢਿੱਲੀ ਆ ਬੱਕਰੀ ਦੇ, ਹਲੇ ਸੈੱਟ ਨਹੀਂ ਹੈਗੀ ਬੱਕਰੀ।
ਇਹ ਸਿਕੰਦਰ ਨੇ ਬਿੰਜੋ। ਇਹ ਹੋਰ ਆ, ਇਹ ਬਿਆਲੀ ਇੰਚ ਦੀ ਆ ਨਾ,
ਇਹ ਹੋਰ ਆ ਵੀਰੇ। ਹਾਂ, ਇਹਦਾ ਬਾਬੇ ਤੋਂ ਲਈ ਸੀ ਮੇਰੇ ਖਿਆਲ ਆ, ਮਾੜੂ ਬਾਬੇ ਤੋਂ।
ਇਹ ਮਾੜੂ ਬਾਬੇ ਤੋਂ ਲੈਤੀ ਸੀ।
ਢਾਈ ਲੱਖ ਦੀਆਂ ਦੋ ਲਈਆਂ ਸੀ ਵੀਰੇ ਨੇ ਮੇਰੇ ਖਿਆਲ ਉਦੋਂ।
ਢਾਈ ਲੱਖ ਦੀਆਂ ਦੋ।
ਹਾਂ,
ਠੀਕ ਆ। ਇਹ ਕਿੰਨੇ ਸੂਏ ਆ ਬਾਈ?
ਇਹਦਾ ਹੋਊ ਦੂਜੇ ਸੂਏ ਆ ਵੀਰੇ ਵੀ। ਹਾਂ, ਦੂਜੇ ਸੂਏ ਆ।
ਦੂਜੇ ਸੂਏ। ਕਿੰਨੇ ਦੰਦ ਹੋ ਗਈ ਇਹ?
ਦੰਦ ਤਾਂ ਫਰੈਸ਼ ਅੱਠ ਦੰਦ ਆ ਵੀਰੇ ਹੁਣ।
ਫਰੈਸ਼ ਅੱਠ ਦੰਦ ਹੈ।
ਹਾਂ,
ਠੀਕ ਹੈ। ਲੈ ਵੀ ਬਾਈ ਬੱਕਰੀਆਂ ਪਹਿਲਾਂ ਵੀ ਆਪਾਂ ਵੀਡੀਓ ਦੇ ਵਿੱਚ ਬਾਹਲੇ ਵਾਰੀ ਦਿਖਾਈਆਂ ਨੇ। ਤੇ ਬਾਕੀ ਫਿਰ ਸਾਂਭ ਸੰਭਾਲ ਹੁਣ ਕਿਵੇਂ ਕਰਦਾ ਇਹਨਾਂ ਦੀ? ਫਿਰ ਬਾਹਰ ਵੀ ਲੈ ਕੇ ਜਾਂਦੇ ਹੋ ਚਾਰਨ?
ਪੂਰੀ ਵਧੀਆ ਵੀਰੇ ਜੀ, ਕਿਰਪਾ ਬਾਬੇ ਨਾਨਕ ਦੀ। ਬਾਹਰ ਵੀ ਜਾਂਦੀ ਆ ਵੀਰੇ ਰੂਟੀਨ ਚ।
ਤੇ ਭੇਡਾਂ ਬਾਰੇ, ਭੇਡਾਂ ਤੇਰੀਆਂ ਨੇ?
ਹਾਂਜੀ ਹਾਂਜੀ ਵੀਰੇ, ਭੇਡਾਂ ਮੈਂ ਤੇ ਚਾਚਾ ਲੈ ਕੇ ਆਇਆ।
ਠੀਕ ਆ। ਇਹ ਜਾਮਣਾਪੁਰੀ ਨੇ ਤੇਰੀਆਂ?
ਜਮਨਾਪੁਰੀ ਵੱਡੇ ਵੀਰੇ, ਜਮਨਾਪੁਰੀ।
ਆ ਭੇਡੂ ਆ ਬਾਈ, ਦਿਖਾਈ ਬਰੀਡਰ।
ਹਾਂ, ਇਹ ਬਰੀਡਰ ਆ ਵੀਰੇ।
ਲੈ ਵੀ ਬਾਈ ਭੇਡਾਂ ਵੀ ਹੁਣ ਉਹਨੂੰ, ਬੱਕਰੀਆਂ ਵੀ ਪੰਮੇ ਦੀਆਂ ਨੇ ਇਹ, ਜਿਹੜੀਆਂ ਵੱਡੀਆਂ ਵੱਡੀਆਂ ਹੈਗੀਆਂ ਸੀ। ਕਿੰਨੀਆਂ ਬੱਕਰੀਆਂ ਨੇ ਪੰਮੇ ਬਾਈ ਦੀਆਂ ਬਾਈ?
ਦਸ ਬੱਕਰੀਆਂ ਵੀਰੇ।
ਪੰਮੇ ਦੀਆਂ ਵੱਡੀਆਂ ਨੇ ਸਾਰੀਆਂ?
ਹਾਂ, ਵੱਡੀਆਂ। ਹਾਂ ਜੀ ਵੀਰੇ।
ਆਹ ਬਰੀਡਰ ਆ ਭੇਡੂ ਬਾਈ ਇਹਦਾ।
ਹਾਂਜੀ,
ਇਹ ਕਿੰਨੇ ਟਾਈਮ ਦਾ ਹੋ ਗਿਆ?
ਇਹ ਹੋ ਗਿਆ ਵੀਰੇ ਢਾਈ ਪੌਣੇ ਤਿੰਨ ਸਾਲ ਦਾ।
ਠੀਕ ਆ ਬਾਈ।
ਹਾਂਜੀ,
ਉਹ ਆਏ ਦੱਸੀ ਇਹਦਾ ਬਰੀਡ ਕਰੈਕਟਰ ਕੀ ਹੁੰਦੇ ਆ ਜਾਮਣਾਪੁਰੀ ਦੇ, ਵੀ ਕਿੱਥੋਂ ਪਛਾਣ ਹੁੰਦੀ ਆ ਨਸਲ ਦੀ?
ਜਮਨਾਪੁਰੀ ਦੇ ਤਾਂ ਵੀਰੇ ਪਛਾਣ ਇਹਨਾਂ ਦੇ ਚਿੱਟੇ ਸਫੈਦ ਵੀ ਹੁੰਦੇ ਆ ਵੀਰੇ।
ਹਾਂ
ਮੇਨ ਇਹਨਾਂ ਦਾ ਮੂੰਹ ਹੈਡ ਇਹਨਾਂ ਦਾ ਰਲਦਾ ਹੀ ਨਹੀਂ ਵੀਰੇ, ਮੂੰਹ ਮਾਂਦਰਾ ਇਹਨਾਂ ਦਾ ਰਲਦਾ ਹੀ ਨਹੀਂਗਾ, ਵਜਨ ਵਜਨ ਸਾਰਾ ਕੁਛ ਠੀਕ ਆ ਨਾ।
ਅੱਛਾ ਹਾਂ
ਆ ਨਿਸ਼ਾਨੀਆਂ ਬਾਕੀ ਆ ਤੇਰੇ ਸਾਹਮਣੇ ਆ ਵਾਲੇ।
ਅੱਛਾ। ਆ ਕੰਨ ਤੇ ਵੀ ਹੁੰਦਾ ਡੱਬ, ਅੱਖਾਂ ਤੇ ਵੀ
ਹਾਂ ਹਾਂ ਵੀਰੇ, ਚਿੱਟੇ ਵੀ ਕੱਢ ਜਾਂਦੇ ਆ ਵੀਰੇ, ਚਿੱਟੇ ਸਫੈਦ ਵੀ ਹੁੰਦੇ ਆ। ਆਪਣੇ ਕੋਲ ਜਮਨਾਪੁਰੀ ਚਿੱਟੀਆਂ ਵੀ ਹੈਗੀਆਂ, ਜਮਾ ਜਮਾ ਚਿੱਟੀਆਂ ਸਫੈਦ ਵੀ ਹੈਗੀਆਂ ਵੀਰੇ।
ਚਿੱਟੀਆਂ ਵੀ ਹੈਗੀਆਂ ਜਮਾ।
ਯਾਰ ਦਿਖਾਉਣਾ ਤੈਨੂੰ ਚਿੱਟੀਆਂ ਸਫੈਦ ਵੀ।
ਲੈ ਦਿਖਾਈ।
ਦੇਖੀ ਵੀਰੇ ਕੀ ਹਾਲ ਆ।
ਲਓ ਚਿੱਟੀਆਂ ਸਫੈਦ ਵੀ ਦਿਖਾਉਂਦੇ ਆ ਬਾਈ ਤੁਹਾਨੂੰ, ਬਾਈ ਲਵੇ ਹੈਗੀਆਂ ਨੇ।
ਅੜ ਬੱਤੇ
ਆਹ ਹੀ ਲਿਆ
ਇਹ ਨਹੀਂ ਹੈਗੀ ਚਿੱਟੀ ਸਫੈਦ ਉਹ
ਜਾਂਟੇ ਲੱਭ ਲਾ। ਕਿੰਨੀਆਂ ਭੇਡਾਂ ਨੇ ਜਾਂਟੇ?
ਆ ਯਾਰ, ਉਹ ਤਾਂ ਇੱਕ ਤਾਂ ਤੈਨੂੰ ਮਾੜਾ ਜਿਹਾ ਦਿਖਾਉਣਾ ਹੀ ਆ ਵੀ ਚਿੱਟੀ। ਹਾਂ ਲਈ ਪੁੱਤ ਰੋਟੀ ਆ ਦੇ।
ਨਾ ਭੇਡਾਂ ਕਿੰਨੀਆਂ ਨੇ ਹੁਣ?
ਇਹ ਪੰਦਰਾਂ ਅਠਾਰਾਂ ਲੈ ਕੇ ਆ ਦੇ। ਐ ਆ ਵੀਰੇ, ਚਿੱਟੀਆਂ ਸਫੈਦ ਵੀ ਕੱਢ ਜਾਂਦੀਆਂ ਆ ਤੇ ਦੇਖ।
ਚਿੱਟੀਆਂ ਸਫੈਦ ਵੀ ਨੇ ਹੈ।
ਹਾਂ ਦੇ ਇਹਦਾ ਪਰੀਆਂ ਹੀ ਆ ਵੀਰੇ।
ਠੀਕ ਆ। ਹਾਂ ਜਾਂਟੇ ਤੇਰੇ ਨਾਲ ਭੇਡਾਂ ਵੱਧ ਨੇ ਫਿਰ?
ਹਾਂ ਵੀਰੇ, ਬੱਕਰੀਆਂ ਭੇਡਾਂ ਦੋਨੇ ਚੀਜ਼ਾਂ ਹੀ ਆ।
ਦੋਨੇ ਚੀਜ਼ਾਂ ਨੇ, ਦੋਨਾਂ ਚ ਨਾ ਬੋਲਦਾ ਪੂਰਾ।
ਹਾਂ, ਮੈਂ ਕਹਿੰਦਾ ਬਾਬੇ ਨਾਨਕ ਦੀ ਪੂਰੀ ਕਿਰਪਾ ਵੀਰੇ।
ਠੀਕ ਆ। ਮੁੱਲਾਪੁਰ ਵਾਲਾ ਬਾਬਾ ਵੀ ਲੈ ਕੇ ਗਿਆ ਤੇ ਨਾ?
ਹਾਂ ਜੀ, ਹੁਣ ਲੈ ਗਿਆ।
ਹਾਂ
ਨਾ ਬੋਲਣ ਵਾਲੀ ਤਾਂ ਤੂੰ ਗੱਲ ਮੁਕ- ਗੱਲ ਮੁਕਾ ਦੇ ਯਾਰ।
ਹਾਂ
ਜਿਵੇਂ ਅਗਲਾ ਕਹਿੰਦਾ ਮੱਕ- ਮੱਕੇ ਤੋਂ ਪਰੇ ਜਾੜ, ਉਹ ਗੱਲ ਆ, ਜਿੱਥੇ ਤੱਕ ਦੁਨੀਆ ਵਸਦੀ ਆ ਉੱਥੇ ਤੱਕ ਹੀ ਆ।
ਠੀਕ ਆ।
ਠੀਕ ਆ ਨਾ ਗੱਲ? ਲੈ ਪੁੱਤੇ,
ਹੂੰ ਆ ਦੇ ਪੂਰਾ ਉਹ ਕਰਦੀਆਂ ਹੈ।
ਹਾਂ,
ਐਵੇਂ ਨਹੀਂ ਔਕੜਾਂ ਮਾਰਦੀਆਂ, ਔਕੜਾਂ ਮਰਵਾਉਣੀਆਂ ਬਹੁਤ ਔਖੀਆਂ ਵੀਰੇ।
ਔਖੇ ਨੇ ਨਾ।
ਹਾਂ,
ਹੂੰ। ਤੇ ਫਿਰ ਬਾਈ ਭੇਡਾਂ ਚੋਂ ਕਮਾਈ ਕਿਵੇਂ ਹੁੰਦੀ ਆ?
ਕਮਾਈ ਵੀਰੇ ਪੂਰੀ ਵਧੀਆ।
ਕਿਵੇਂ ਹੁੰਦੀ ਆ ਵੀ ਬੱਚੇ ਵੇਚ ਕੇ?
ਬੱਚੇ, ਹਾਂ ਬੱਚਿਆਂ ਦੀ ਕਮਾਈ ਹੋਣੀ ਆ ਵੀਰੇ ਇਹਨਾਂ ਦੇ।
ਉਹ ਦੁੱਧ ਦੱਧ ਚੋਂ ਤਾਂ ਦਿੰਦੀਆਂ ਨਹੀਂ ਹਨਾ?
ਦੁੱਧ ਨਹੀਂ, ਹਾਂ ਨਾ ਨਾ ਦੁੱਧ ਨਹੀਂ ਵੀਰੇ, ਬੱਚੇ
ਹਾਂ, ਉਹ ਚਾਰਨੀਆਂ ਸੌਖੇ ਨੇ ਇਹ ਬੱਕਰੀਆਂ ਨਾਲੋਂ?
ਕਿਹੜਾ ਦੇ ਦਾਂਗੇ। ਹਾਂਜੀ ਹਾਂਜੀ,
ਜਿਵੇਂ ਬੱਕਰੀਆਂ 'ਚ ਰੱਖੇ ਹੋਏ ਨੇ ਤੇਰੀਆਂ, ਫਿਰ ਐ ਚਾਰਨ ਦੇ ਵਿੱਚ ਦਿੱਕਤ ਤਾਂ ਨਹੀਂ ਆਉਂਦੀ?
ਇਹ ਤਾਂ ਉਹ ਕੋਈ ਦਿੱਕਤ ਨਹੀਂ। ਆਪਾਂ ਪਤਾ ਕੀ ਗੱਲ ਆ ਵੀਰੇ, ਇਹਨਾਂ ਨੂੰ ਬੱਚਾ ਲਿਆ ਪੁੱਤ ਲਾ ਕਾਡੇ ਨੂੰ ਪਿੱਛੇ ਨੂੰ ਮੋੜੇ ਨੂੰ।
ਉਹ ਬੱਚਾ ਫੜ ਕੇ ਲਈ ਨਾਲ।
ਆਪਾਂ ਇਹਨਾਂ ਨੂੰ ਭੇਡਾਂ ਨੂੰ ਨਾ ਆਪਾਂ ਭੇਡਾਂ ਵਾਂਗੂ ਨਹੀਂ ਚਾਰਦੇ, ਆਪਾਂ ਬੱਕਰੀਆਂ ਵਾਂਗੂ ਹੀ ਚਾਰਦੇ ਆ ਵੀਰੇ।
ਹਾਂ, ਅੱਛਾ।
ਐਵੇਂ ਨਹੀਂ ਆ ਔਕੜੇ ਪਰੀਆਂ ਵਰਗੀਆਂ ਪਈਆਂ, ਔਕੜੇ ਤਾਂ ਦਰਖਤ ਦਰੁਖਤ ਨਾਲ ਖੁੱਲਾ ਖਾਂਦੀਆਂ ਵੀਰੇ।
ਹੂੰ,
ਆਪਾਂ ਕਿਤੇ ਭੇਡਾਂ ਵਾਂਗੂ ਚਾਰਿਆ ਨਹੀਂ ਇਹਨਾਂ ਨੂੰ। ਪਹਿਲੇ ਇਹ ਤਾਂ ਮੈਲਾ ਮੂਲੇ ਤੇ ਮੂੰਹ ਮਾਰ ਜਾਂਦੀਆਂ ਭੇਡਾਂ ਵੀਰੇ, ਤਾਂ ਜਿੱਥੇ ਗੰਦਾ ਹੁੰਦਾ ਉੱਥੇ ਚਰਦੀਆਂ ਨਹੀਂ ਕਰਮ ਵਾਲੀਆਂ, ਤਾਂ ਇੰਨੇ ਸ਼ੌਂਕ ਨਾਲ ਰੱਖੀਆਂ।
ਅੱਛਾ। ਆ ਜਿਵੇਂ ਬਾਈ ਕੰਨ ਕੱਟਿਆ ਪਿਆ ਇਹਦਾ, ਇਹ ਡਿਜ਼ਾਈਨ ਪਾਇਆ।
ਹਾਂ ਹਾਂ ਵੀਰੇ ਦੇਖ, ਇਹ ਬਾਹਰਲੀਆਂ ਸਟੇਟਾਂ 'ਚ ਕੱਟ ਦਿੰਦੇ ਆ ਵੀਰੇ, ਅੱਡੋ ਅੱਡ ਏਰੀਏ 'ਚ, ਤੇ ਵਧੀਆ ਲੱਗਦੀਆਂ ਐ ਵੀ ਮਤਲਬ।
ਅੱਛਾ,
ਲੈ
ਲੈ ਕੁਆਲਿਟੀ ਚੈੱਕ ਕਰੋ ਬਾਈ।
ਹਾਂ,
ਆ ਬੱਕਰਾ, ਇਹ ਉਹ ਬੱਕਰੀ ਦਾ ਮੈਨੂੰ ਲੱਗਦਾ
ਨਹੀਂ ਇਹ ਇਹਦੀ ਮਾਂ ਵੀਰੇ ਘਰੇ ਆ।
ਕਰਿਆ।
ਹਾਂ ਦੇਖ
ਕੰਨ ਬਹੁਤ ਲੰਮਾ ਬਾਈ ਇਹਦਾ।
ਬਹੁਤ ਲੰਬਾ, ਦੂਜੇ ਨੰਬਰ ਤੇ ਆਇਆ ਸੀ ਇਹਦਾ ਬਾਪ ਵੀਰੇ ਮੁੱਲਾਪੁਰ ਪਿਛਲੇ ਸਾਲ ਦੋ ਦੰਦ ਵਿੱਚ ਵੀਰੇ।
ਮੁੱਲਾਪੁਰ ਦੂਜੇ ਨੂੰ। ਅੱਛਾ, ਤੇਰੇ ਲਵੇ ਸੀਗਾ?
ਹਾਂਜੀ, ਮੈਟਰੋ 'ਚ ਇਹਦਾ ਬਾਪ ਸੀਗਾ ਦੋ ਦੰਦ ਵੀਰੇ, ਆਪਣੇ ਲਵੇ ਸੀ, ਆਪਣੇ ਲਵੇ ਸੀਗਾ, ਕਾਲਾ ਸੀਗਾ ਵੀਰੇ।
ਤੇਰੇ ਲਵੇ ਸੀ ਉਹ? ਠੀਕ ਆ, ਦੋ ਦੰਦ। ਹੂੰ, ਠੀਕ ਆ ਬਈ, ਚੰਗਾ ਬੱਚਾ। ਕਿੰਨੇ ਟਾਈਮ ਦਾ ਹੋ ਗਿਆ ਇਹ?
ਹਾਂ, ਇਹ ਸੱਤ ਸੱਤਵਾਂ ਮਹੀਨਾ ਚੱਲਦਾ ਵੀਰੇ ਨੂੰ ਹੁਣ।
ਠੀਕ ਆ।
ਆਹ ਦੇਖ
ਹੂੰ, ਖੀਰਾ ਹੈ। ਸਹੀ ਗੱਲ।
ਕੱਚਾ ਖੀਰਾ ਵੀਰੇ ਹਲੇ ਤਾਂ, ਇਹ ਹਲੇ ਤਾਂ ਪੰਜ ਸਾਢੇ ਪੰਜ ਛੇ ਮਹੀਨੇ ਦੰਦ ਤੋੜਦਾ ਨਹੀਂ ਇਹ।
ਤੇ ਬਾਈ ਉਹ ਕਿੰਨੇ ਜਾਨਵਰ ਨੇ ਵਿੱਕੀ ਵਿੱਚ ਹੀ ਬੱਕਰੀਆਂ ਵਿੱਚ ਹੀ ਭੇਡਾਂ ਲਾ ਕੇ ਆਪਣੇ ਲਵੇ ਸਾਰੇ?
ਇਹ ਆਹ ਗੱਡੀ 'ਚ ਲੈ ਕੇ ਆਂਦੇ ਆ ਵੀਰੇ, ਹੈਗੇ ਆ ਤੀਹ ਪੈਂਤੀ ਪਸ਼ੂ
ਇੱਥੇ ਨਾ ਘਰੇ ਕਿੰਨੇ ਨੇ?
ਘਰੇ ਦਾ ਵੀਰੇ, ਸੱਠ ਸੱਤਰ ਹੋਣਗੇ ਸਾਰੇ।
ਸੱਠ ਸੱਤਰ। ਫਿਰ ਬਾਈ ਕਿੰਨਾ ਖਰਚਾ ਆ ਜਾਂਦਾ ਇੰਨੇ ਭੇਡਾਂ ਤੇ ਉਹਨਾਂ ਤੇ ਬੱਕਰੀਆਂ ਤੇ?
ਹਾਂ ਵੱਧ ਆ ਪਸ਼ੂ। ਖਰਚਾ ਤਾਂ ਵੀਰੇ ਕਿਤੇ ਇਹਨਾਂ ਦਾ ਗਿਣਿਆ ਨਹੀਂ ਯਾਰ, ਬਸ ਉਹ ਖੁੱਲਾ ਹੀ ਚੱਲਦਾਗਾ।
ਹਾਂ, ਅੱਛਾ,
ਇਹਦਾ ਬੱਠਲ ਜਿੱਡਾ ਦਿਲ ਕਰਕੇ ਬੱਠਲਾਂ ਨਾਲ ਪਾਉਣਾ ਪੈਂਦਾ ਵੀਰੇ।
ਠੀਕ ਆ। ਵੀ ਬਾਅਦ ਚ ਹੀ ਦੇਖਿਆ ਜਾਂਦਾ ਹੈ।
ਹਾਂਜੀ ਹਾਂ, ਬਾਅਦ ਚ ਬਾਅਦ ਚ ਇਹਨਾਂ ਦਾ ਰਾਣੀਆਂ ਦਾ ਕਿਤੇ ਜੋੜ ਲਾਇਆ ਨਹੀਂ ਵੀਰੇ,
ਹਾਂ, ਜੇ ਜੋੜ ਲਾਉਣ ਲੱਗ ਜਾਂਦੇ ਫਿਰ ਸ਼ੌਂਕ ਨਹੀਂ ਰਹਿਣਾ,
ਫੇਰ ਤਾਂ ਲੱਖਾਂ 'ਚ ਇੱਕ ਸੂਈ ਜਾਵੜੂ ਜੇ ਜੋੜ ਵੀ ਲਾਉਣ ਲੱਗ ਗਿਆ ਆਪਾਂ ਵੀਰੇ।
ਲੱਖਾਂ ਦੇ ਵਗ ਜਾ।
ਹਾਂਜੀ ਹਾਂ, ਫੇਰ ਤਾਂ ਤੈਨੂੰ ਪਤਾ ਹੀ ਆ ਵੀਰੇ।
ਠੀਕ ਆ।
ਹੁਣ ਵੀ ਆ ਸਿਲਕਾ ਸੁਲਕਾ ਪਾਇਆ।
ਬਾਕੀ ਤੇ ਲਵੇ ਬਾਈ ਬੱਕਰੀਆਂ ਵੀ ਚੰਗੀਆਂ ਹੁੰਦੀਆਂ ਨੇ, ਭੇਡਾਂ ਵੀ ਚੰਗੀਆਂ ਨੇ ਹਨਾ।
ਹਾਂਜੀ ਹਾਂ, ਦੋਨੇ ਚੀਜ਼ ਬਸ ਬੰਦੇ ਦੇ ਮਨ 'ਚ ਵੱਡੇ ਵੀਰੇ ਸ਼ੌਂਕ ਚਾਹੀਦਾ।
ਪਹਿਲਾਂ ਕੀ ਰੱਖੇ ਹੁੰਦੀਆਂ ਸੀ ਘਰੇ, ਬੱਕਰੀਆਂ ਕਿ ਭੇਡਾਂ?
ਪਹਿਲਾਂ ਬੱਕਰੀਆਂ ਸੀਗੀਆਂ ਵੀਰੇ।
ਭੇਡਾਂ ਬਾਅਦ ਚ ਲਿਆਂਦੀਆਂ।
ਵੀਰੇ ਆਪਣੇ ਕੋਲੇ ਪਹਿਲਾਂ ਭੂਰੀਆਂ ਭੇਡਾਂ ਪੰਜ ਹੁੰਦੀਆਂ ਸੀ।
ਹੂੰ,
ਜਦੋਂ ਬੱਦੋਵਾਲ ਕੰਪੀਟੀਸ਼ਨ ਹੋਇਆ ਸੀ, ਆਪਾਂ ਜਮਨਾਪੁਰੀ ਭੇਡੂ ਭੂਰੇ ਕਜਲੀ ਭੇਡੂ ਨਾਲ ਹਰਾਤੇ ਸੀਗੇ।
ਅੱਛਾ,
ਹਾਂ, ਕਜਲੇ ਨਾਲ ਵੀ ਸ਼ੌਂਕ ਚਾਹੀਦਾ ਬੰਦੇ ਨੂੰ, ਠਰਕਾ ਇਸ਼ਕ ਅੰਦਰ ਚਾਹੀਦਾ।
ਸ਼ੌਂਕ ਜਾ। ਹਾਂ,
ਇੱਕ ਹੁੰਦਾ ਵੀਰੇ ਚਾਅ, ਇੱਕ ਹੁੰਦਾ ਸ਼ੌਂਕ, ਇੱਕ ਹੁੰਦਾ ਇਸ਼ਕ।
ਹੂੰ,
ਚਾਅ ਵੀ ਮਰ ਜਾਂਦਾ, ਸ਼ੌਂਕ ਵੀ ਲੈ ਜਾਂਦਾ, ਜਿਹੜਾ ਇਸ਼ਕ ਹੁੰਦਾ ਨਾ ਇਹ ਨਹੀਂ ਮਰਦਾ।
ਇਸ਼ਕ ਨਹੀਂ ਮਰਦਾ।
ਇਸ਼ਕ ਚਾਹੀਦਾ ਬੰਦੇ ਨੂੰ ਅਸਲੀ ਢਿੱਡੋਂ, ਜਿਹੜੀ ਮੇਨ ਗੱਲ ਆ।
ਠੀਕ ਆ, ਵੀ ਸ਼ੌਂਕ ਵੀ ਇੱਕ ਪਾਸੇ, ਇਸ਼ਕ ਚਾਹੀਦਾ ਹੈ,
ਹਾਂ ਹਾਂ, ਚਾਅ ਵੀ ਲੈ ਜਾਂਦਾ, ਸ਼ੌਂਕ ਵੀ ਮਰ ਜਾਂਦਾ, ਜਿਹੜਾ ਇਸ਼ਕ ਹੁੰਦਾ ਨਾ ਇਹ ਨਹੀਂ ਮਰਦਾ। ਇਹ ਅੰਦਰੋਂ ਹੋਣਾ ਚਾਹੀਦਾ ਇਸ਼ਕ, ਫੇਰ ਸਵਾਦ ਆਉਂਦਾ।
ਇਹ ਨਹੀਂ ਮਰਦਾ। ਨਾ ਫਿਰ ਭੇਡ ਪਹਿਲਾਂ ਕਦੋਂ ਲਿਆਂਦੀ ਆ ਜਾਮਣਾਪੁਰੀ?
ਅਰਮਾਨ, ਉਹ ਮਾਰੀ ਪੁੱਤਰ ਵੀਰੇ ਨੂੰ ਬਾਜ ਅਵਤਾਰ ਨੂੰ, ਔਰ ਚਾਚੇ ਨੂੰ ਬਾਜ ਮਾਰੀ ਤੈਨੂੰ।
ਆਹ ਉਰੇ ਖੜਾ, ਉਦੋਂ ਲਿਆਂਦੀਆਂ ਸੀ ਪਹਿਲਾਂ ਉਰੇ ਸਾਹਮਣੇ।
ਅੱਛਾ, ਉਹ ਤੋਂ ਲਿਆਂਦੀਆਂ ਸੀ।
ਹੋਰ ਖੜਾ, ਅਵਤਾਰ ਤੋਂ ਲਈਆਂ ਸੀ ਗੀਤੀ ਵਾਲੇ ਤੋਂ, ਪਹਿਲਾਂ ਤੋਂ ਰੱਖੇ।
ਠੀਕ ਆ, ਉਹਦੇ ਲਈ ਪਹਿਲਾਂ ਤੋਂ ਰੱਖੇ ਹੋਏ ਨੇ।
ਹਾਂ, ਇਹ ਤੋਂ ਲੈਂਦੀਆਂ।
ਠੀਕ ਆ, ਉਹ ਤੋਂ ਲੈਤੀਆਂ ਸੀ ਹੈਂ। ਹੁਣ ਬਾਕੀ ਕੰਮ ਕਰਦਾ ਸੈੱਟ ਚੱਲੀ ਜਾਂਦਾ?
ਬਹੁਤ ਵਧੀਆ ਵੀਰੇ, ਕੀ ਅੰਤ ਆ, ਮਾਲਕ ਦੀ ਕਿਰਪਾ ਪੂਰੀ।
ਬਸ ਠੀਕ ਆ। ਤੇ ਪਿੰਡ ਕਿਹੜਾ ਸੀ ਆਪਣਾ?
ਪਿੰਡ ਆਪਣਾ ਹੈਗਾ ਵੀਰੇ ਲੁਧਿਆਣਾ ਜ਼ਿਲ੍ਹਾ, ਤਹਿਸੀਲ ਰਾਏਕੋਟ, ਪਿੰਡ ਤਲਵੰਡੀ ਰਾਏ।
ਤਲਵੰਡੀ ਰਾਏ।
ਹਾਂਜੀ,
ਜੇ ਜਿਵੇਂ ਬਾਈ ਕੋਈ ਲੈ ਲੀਆਂ ਲੈਣ ਆਵੇ, ਛੋਟੀਆਂ ਹੈਗੀਆਂ ਹੁਣ ਆਪਣੇ ਲਵੇ?
ਲੇਲੀਆਂ ਦੇ ਦਾਂਗੇ ਵੀਰੇ, ਜਵਾਬ ਹੀ ਨਹੀਂ ਦਿੱਤਾ ਵੀਰੇ ਕਿਤੇ, ਜਿਹੋ ਜੀ ਚੀਜ਼ ਹੋਈ ਉਹੋ ਜਿਹਾ ਰੇਟ ਕਰ ਲਾਂਗੇ ਵੱਡੇ ਵੀਰੇ।
ਠੀਕ ਆ, ਕੀ ਰੇਟ ਹੁੰਦਾ?
ਆਪਣਾ ਤਾਂ ਬੰਦਾ ਕ ਬੰਦਾ ਦੇਖਦੇ ਆਪਾਂ, ਕਿਤੇ ਲੇਲੀਆਂ ਬੱਕਰੀਆਂ ਨਹੀਂ ਦੇਖੀਆਂ, ਆਪਾਂ ਤਾਂ ਕਹਿੰਦੇ ਬੰਦਾ ਵਰਤਣ ਵਾਲਾ ਹੋਵੇ।
ਠੀਕ ਆ, ਚੱਲ ਫਿਰ ਨੰਬਰ ਬੋਲ ਦੇ ਚੱਲ।
ਨੰਬਰ ਹੈਗਾ ਵੀਰੇ ਨੜਿਨਵੇਂ ਇੱਕ ਸੌ ਇਕਤਾਲੀ ਉਣਾਨਵੇਂ ਅੱਠ ਸੌ ਛੱਬੀ, nine nine one four one eight nine eight two six.
ਠੀਕ ਆ, ਅ ਠੀਕ ਆ।